ਵੀਡੀਓ ਨੂੰ ਕਰ ਦਿਓ ਚਲਦੀ ਚਲਦੀ ਸ਼ੇਅਰ। ਤੇ ਅੱਜ ਤੁਹਾਨੂੰ ਆਪਾਂ Bhakra dam, Pong dam, Theen dam, Sutlej, Beas ਤੇ ਰਾਵੀ ਨਦੀ ਦੀ ਜਿਹੜੀ ਵੱਡੀ ਅਪਡੇਟ ਦੇਣ ਜਾ ਰਹੇ ਹਾਂ। ਸੋ ਕਿਰਪਾ ਕਰਕੇ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ, ਤਾਂ ਜੋ ਕੋਈ ਵੀ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ ਉਹਨਾਂ ਤੋਂ ਜਿਹੜੀ ਸਾਰੀ ਸੰਗਤ ਆਪਣਾ ਬਚਾਅ ਰੱਖੇ। ਸੋ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਆਪਣੇ ਪਿੰਡ ਦਾ, ਇਲਾਕੇ ਦਾ ਨਾਮ ਜ਼ਰੂਰ ਲਿਖੋ। ਜਿਹੜੇ ਮੰਡ ਏਰੀਏ ਦੇ ਨੇੜੇ ਨੇੜੇ ਲੋਕ ਰਹਿੰਦੇ ਹਨ, ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਕਿੱਥੇ ਜਿਹੜਾ ਸਤਲੁਜ ਦੇ ਵਿੱਚ ਕਿੰਨਾ ਪਾਣੀ ਚੱਲ ਰਿਹਾ, ਤੇ ਜੇਕਰ ਬਿਆਸ ਦੀ ਗੱਲ ਕਰੀਏ ਤਾਂ ਬਿਆਸ ਦੇ ਵਿੱਚ ਜਿਹੜਾ ਕਿੰਨਾ ਪਾਣੀ ਚੱਲ ਰਿਹਾ। ਸੋ ਆਪਾਂ ਤੁਹਾਨੂੰ ਪੂਰੀ ਜਿਹੜੀ ਅੱਜ ਜਾਣਕਾਰੀ ਦਿਆਂਗੇ। ਜੇਕਰ ਆਪਾਂ ਗੱਲ ਕਰੀਏ ਭਾਖੜਾ ਡੈਮ ਦੀ, ਅੱਜ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ ਜੇਕਰ ਗੱਲ ਕਰੀਏ ਤਾਂ ਜਿਹੜਾ ਭਾਖੜਾ ਡੈਮ ਦੀ ਜੇਕਰ ਟੋਟਲ ਪਾਣੀ ਰੱਖਣ ਦੀ ਜੇਕਰ ਸ਼ਮਤਾ ਦੇਖੀਏ ਤੇ ਸੋਲਾਂ ਸੌ ਪਚਾਸੀ ਫੁੱਟ ਆ। ਜੇਕਰ ਅੱਜ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦਾ ਲੈਵਲ ਪਾਣੀ ਦਾ ਦੇਖੀਏ ਤਾਂ ਸੋਲਾਂ ਸੌ ਇੱਕੀ ਪੁਆਇੰਟ ਬਵੰਜਾ ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਭਾਖੜਾ ਡੈਮ ਦੇ ਵਿੱਚ ਪਾਣੀ ਆਉਣ ਦੀ ਗੱਲ ਕਰੀਏ ਤਾਂ ਇਕਵੰਜਾ ਹਜ਼ਾਰ ਦਸ ਕਿਊਸਿਕ ਜਿਹੜਾ ਪਾਣੀ ਆ ਰਿਹਾ। ਜੇਕਰ ਅੱਗੇ ਸਤਲੁਜ ਦੇ ਵਿੱਚ ਨਿਕਾਸੀ ਦੀ ਗੱਲ ਕਰੀਏ ਤਾਂ ਬਾਈ ਹਜ਼ਾਰ ਇਕਿਆਸੀ ਕਿਊਸਿਕ ਜਿਹੜਾ ਪਾਣੀ ਆ ਸਤਲੁਜ ਦੇ ਵਿੱਚ ਅੱਗੇ ਜਿਹੜਾ ਟਰਾਂਸਫਰ ਕੀਤਾ ਜਾ ਰਿਹਾ ਹੈ ਭਾਖੜਾ ਡੈਮ ਤੋਂ। ਜੇਕਰ ਆਪਾਂ ਗੱਲ ਕਰੀਏ ਬਿਆਸ ਨਦੀ ਦੇ ਉੱਤੇ ਜਿਹੜਾ ਪੌਂਗ ਡੈਮ ਬਣਿਆ ਵਾ, ਉਸ ਦੀ ਜੇਕਰ ਪੂਰਨ ਤੌਰ ਤੇ ਜਿਹੜੀ ਸ਼ਮਤਾ ਦੇਖੀਏ, ਪਾਣੀ ਉਸ ਦੇ ਵਿੱਚ ਕਿੰਨਾ ਠਹਿਰ ਸਕਦਾ ਹੈ, ਤਾਂ ਲਗਭਗ ਜਿਹੜਾ ਚੌਦਾਂ ਸੌ ਫੁੱਟ ਤੇ ਉਸ ਦੇ ਵਿੱਚ ਜਿਹੜਾ ਪਾਣੀ ਠਹਿਰ ਸਕਦਾ ਹੈ। ਜੇਕਰ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੇ ਪਾਣੀ ਦੇ ਲੈਵਲ 'ਤੇ ਗੱਲ ਕਰੀਏ ਪੌਂਗ ਡੈਮ ਦੀ, ਤਾਂ ਅੱਜ ਜਿਹੜਾ ਉਸ ਦਾ ਲੈਵਲ ਆ ਲਗਭਗ ਜਿਹੜਾ ਤੇਰਾਂ ਸੌ ਪਚਵੰਜਾ ਪੁਆਇੰਟ ਜ਼ੀਰੋ ਅੱਠ ਫੁੱਟ 'ਤੇ ਜਿਹੜਾ ਪਹੁੰਚ ਚੁੱਕਾ ਹੈ। ਇੱਥੋਂ ਇਹ ਸਾਬਿਤ ਹੋ ਰਿਹਾ ਕਿ ਜਿਹੜਾ ਪੌਂਗ ਡੈਮ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਵੱਧ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਪਾਣੀ ਹੋਰ ਵੱਧਦਾ ਤਾਂ ਜਿਹੜਾ ਹੜ੍ਹਾਂ ਦਾ ਖਤਰਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦਾ। ਤੇ ਬਿਆਸ ਦਰਿਆ ਦੇ ਵਿੱਚ ਵੀ ਜਿਹੜਾ ਪਾਣੀ ਉਹ ਲਗਾਤਾਰ ਵੱਧ ਰਿਹਾ ਤੇ ਬਿਆਸ ਦਰਿਆ ਦੇ ਕੰਢੇ ਬੈਠੇ ਜਾਂ ਸਤਲੁਜ ਦਰਿਆ ਦੇ ਕੰਢੇ ਬੈਠੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਤੁਸੀਂ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਅਫਵਾਹਾਂ ਤੋਂ ਬਚ ਕੇ ਰਹੋ। ਪੌਂਗਾਂ ਦੀ ਜੇਕਰ ਆਪਾਂ ਡੈਮ ਦੀ ਗੱਲ ਕਰੀਏ, ਪੌਂਗ ਡੈਮ ਦੀ ਜਾਂ ਭਾਖੜਾ ਡੈਮ ਦੀ, ਤੇ ਇਹਦੇ ਵਿੱਚ ਜਿਹੜਾ ਪਾਣੀ ਆ ਲਗਾਤਾਰ ਵੱਧ ਰਿਹਾ, ਕਿਉਂਕਿ ਆਪਾਂ ਨੂੰ ਪਤਾ ਕਿ ਭਾਰੀ ਮੀਂਹ ਪੈ ਰਹੇ ਹਨ, ਭਾਰੀ ਜਿਹੜਾ ਬਾਰਿਸ਼ਾਂ ਪੰਜਾਬ ਦੇ ਵਿੱਚ ਵੀ ਹੋ ਰਹੀਆਂ ਹਨ, ਭਾਰੀ ਮੀਂਹ ਪੰਜਾਬ ਦੇ ਵਿੱਚ ਵੀ ਪੈ ਰਹੇ ਹਨ। ਜੇਕਰ ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਵੀ ਜਿਹੜੇ ਭਾਰੀ ਮੀਂਹ ਪੈ ਰਹੇ ਹਨ, ਭਾਰੀ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਹਨ, ਜਿਸ ਕਰਕੇ ਜਿਹੜਾ ਪਾਣੀ ਆ ਘੁੰਮ ਘੁਮਾ ਕੇ ਨਦੀਆਂ ਡੈਮਾਂ ਦੇ ਵਿੱਚ ਹੀ ਆਉਣਾ ਹੁੰਦਾ ਹੈ। ਤੇ ਜੇਕਰ ਆਪਾਂ ਅੱਜ ਗੱਲ ਕਰੀਏ ਕਿ ਪੌਂਗ ਡੈਮ ਦੇ ਵਿੱਚ ਲਗਭਗ ਸਵੇਰੇ ਜੇ ਛੇ ਵਜੇ ਦੀ ਗੱਲ ਕਰੀਏ ਤਾਂ ਲਗਭਗ ਇੱਕ ਲੱਖ ਪੱਚੀ ਹਜ਼ਾਰ ਛੇ ਸੌ ਬਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਿਹਾ। ਜੇਕਰ ਨਿਕਾਸੀ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਦਸ ਹਜ਼ਾਰ ਕਿਊਸਿਕ ਜਿਹੜਾ ਅਗਲੇ ਪਾਸੇ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਜੇਕਰ ਆਪਾਂ ਥੀਨ ਡੈਮ ਦੀ ਗੱਲ ਕਰੀਏ ਅੱਜ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਦੀ, ਤੇ ਇਹਦਾ ਜਿਹੜਾ ਪਾਣੀ ਰੱਖਣ ਦੀ ਸਮਤਾ ਹੈ ਸਤਾਰਾਂ ਸੌ ਇਕੱਤੀ ਪੁਆਇੰਟ ਅਠਾਨਵੇਂ ਫੁੱਟ ਤੇ ਆ। ਜੇਕਰ ਇਹਦਾ ਅੱਜ ਸਵੇਰੇ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਛੇ ਵਜੇ ਦਾ ਲੈਵਲ ਦੇਖੀਏ ਤਾਂ ਸੋਲਾਂ ਸੌ ਇਕਹੱਤਰ ਪੁਆਇੰਟ ਛਿਆਨਵੇਂ ਫੁੱਟ ਤੇ ਜਿਹੜਾ ਇਹ ਪਹੁੰਚ ਚੁੱਕਾ ਹੈ। ਜੇਕਰ ਇਸ ਦੇ ਵਿੱਚ ਪਾਣੀ ਆਉਣ ਦੀ ਅੱਜ ਗੱਲ ਕਰੀਏ ਤਾਂ ਸੈਂਤੀ ਹਜ਼ਾਰ ਪੰਜ ਸੌ ਤੇਈ ਕਿਊਸਿਕ ਜਿਹੜਾ ਪਾਣੀ ਉਹ ਆ ਰਿਹਾ। ਨਿਕਾਸੀ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਪਾਣੀ ਆ ਦਸ ਹਜ਼ਾਰ ਇੱਕ ਸੌ ਇਕਵੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਜਿਹੜੀ ਨਿਕਾਸੀ ਕੀਤੀ ਜਾ ਰਹੀ ਹੈ। ਜੇਕਰ ਆਪਾਂ ਗੱਲ ਕਰੀਏ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਦੁਪਹਿਰੇ ਗਿਆਰਾਂ ਵਜੇ ਦੀ ਗੱਲ ਕਰੀਏ ਪੌਂਗ ਡੈਮ ਦੀ, ਤੇ ਜਿਹੜਾ ਪਾਣੀ ਦਾ ਲੈਵਲ ਇੱਕ ਫੁੱਟ ਹੋਰ ਵੱਧ ਚੁੱਕਾ ਹੈ, ਤੇਰਾਂ ਸੌ ਛਪੰਜਾ ਪੁਆਇੰਟ ਜ਼ੀਰੋ ਇੱਕ ਫੁੱਟ ਤੇ ਜਿਹੜਾ ਪਾਣੀ ਦਾ ਲੈਵਲ ਉਹ ਪਹੁੰਚ ਚੁੱਕਾ ਹੈ ਤੇ ਪਚਾਨਵੇਂ ਹਜ਼ਾਰ ਦੋ ਸੌ ਉਣੰਜਾ ਕਿਊਸਿਕ ਜਿਹੜਾ ਪਾਣੀ ਗਿਆਰਾਂ ਵਜੇ ਆ ਰਿਹਾ ਤੇ ਸਤਾਨਵੇਂ ਸੌ ਪੈਂਤੀ ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਪਾਣੀ ਆਉਣ ਦੀ ਗੱਲ ਕਰੀਏ ਪੌਂਗ ਡੈਮ ਦੇ ਵਿੱਚ ਗਿਆਰਾਂ ਵਜੇ ਤੇ ਪਾਣੀ ਜਿਹੜਾ ਥੋੜ੍ਹਾ ਅੱਗੇ ਨਾਲੋਂ ਘਟਿਆ। ਜੇਕਰ ਰੈਸਟ ਲੈਵਲ ਦੀ ਦੇਖੀਏ ਤਾਂ ਇੱਕ ਫੁੱਟ ਜਿਹੜਾ ਰੈਸਟ ਲੈਵਲ ਵਧਿਆ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਉਹ ਵੀ ਜਿਹੜਾ ਪਾਣੀ ਥੋੜ੍ਹਾ ਘੱਟ ਕੀਤਾ ਗਿਆ। ਸੋ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ, ਕਿੱਥੇ ਕਿੱਥੇ ਪਾਣੀ ਜਿਹੜਾ ਸਤਲੁਜ ਦਰਿਆ ਦੇ ਕੰਢੇ ਕਿੰਨਾ ਕਿੰਨਾ ਪਾਣੀ ਵੱਧ ਰਿਹਾ, ਕਿੰਨਾ ਕਿੰਨਾ ਪਾਣੀ ਜਿਹੜਾ ਸਤਲੁਜ ਦਰਿਆ ਦੇ ਵੱਧ ਰਿਹਾ, ਕਿੰਨਾ ਕਿੰਨਾ ਜਿਹੜਾ ਬਿਆਸ ਦਰਿਆ ਦੇ ਵਿੱਚ ਵੱਧ ਰਿਹਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੋ, ਹਰ ਘਰ ਹਰ ਫੋਨ ਤੱਕ ਪਹੁੰਚਾਓ ਤੇ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਸਹੀ ਸਮੇਂ ਸਹੀ ਜਾਣਕਾਰੀ ਜਿਹੜੀ ਤੁਹਾਨੂੰ ਲਗਾਤਾਰ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵਾਰ-ਵਾਰ ਅਸੀਂ ਬੇਨਤੀ ਹਰ ਵੀਡੀਓ ਵਿੱਚ ਕਰਦੇ ਹਾਂ ਕਿ ਤੁਸੀਂ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਥੋੜ੍ਹੇ ਦਿਨ ਮੀਂਹਾਂ ਦੇ ਹੈਗੇ ਹਨ, ਜਿੱਦਾਂ ਹੀ ਇਹ ਮੀਂਹ ਜਿਹੜਾ ਲੰਘਦੇ ਆ ਤੇ ਉਸ ਤੋਂ ਬਾਅਦ ਜਿਹੜਾ ਪਾਣੀ ਦਾ ਜਿਹੜਾ ਅਸਾਰ ਆ, ਹੜ੍ਹਾਂ ਦਾ ਖਤਰਾ ਹੈ ਉਹ ਘਟਦਾ ਨਜ਼ਰ ਆਵੇਗਾ। ਫਿਲਹਾਲ ਜਿਹੜਾ ਡੈਮਾਂ ਦੀ ਸਥਿਤੀ ਜੇਕਰ ਦੇਖੇ ਤੇ ਪਾਣੀ ਦਿਨ ਬ ਦਿਨ ਜਿਹੜਾ ਵੱਧਦਾ ਜਾ ਰਿਹਾ। ਵੀਡੀਓ ਸ਼ੇਅਰ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ।